ਮੇਰਾ ਨਾਮ ਦਵਿੰਦਰ ਸਿੰਘ ਹੈ। ਦਵਿੰਦਰ ਸਿੰਘ।
ਹੈ? ਦਵਿੰਦਰ ਸਿੰਘ। ਦਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਆ?
ਸਮਾਣੇ ਦੇ ਵੀਰੇ।
ਸਮਾਣੇ ਦੇ। ਤੇ ਕੀ ਸਮੱਸਿਆ, ਤੁਸੀਂ ਇੱਥੇ ਆਏ ਅੱਜ?
ਵੀਰੇ, 8 ਲੱਖ ਰੁਪਇਆ ਲੈਣਾ ਬੰਦੇ ਤੋਂ, ਵਕੀਲ ਤੋਂ। ਇਹ ਮੈਨੂੰ ਚੈੱਕ ਦਿੰਦਾ ਫਰਾਡ, ਇਹਨੇ ਸਾਈਨ ਵੀ ਗਲਤ ਕੀਤੇ ਹੋਏ ਨੇ। ਮੈਨੂੰ ਕਹਿੰਦਾ ਹਫਤੇ ਬਾਅਦ ਲਾ ਲਈ, 10 ਦਿਨਾਂ ਬਾਅਦ ਲਾ ਲਈ, ਮੈਂ ਪੈਸੇ ਪਾ ਦਿੰਦਾ, ਪਾ ਦਿੰਦਾ। ਖਾਤਾ ਖਾਲੀ ਨੇ, ਬਿਲਕੁਲ ਨੀਲ ਖਾਤੇ ਨੇ।
ਨਹੀਂ, ਤੁਸੀਂ ਪੈਸੇ ਇਹਨਾਂ ਨੂੰ ਕਾਹਦੇ ਦਿੱਤੇ?
ਮੈਂ ਇਹਨੂੰ ਕੈਨੇਡਾ ਜਾਣ ਦੇ ਪੈਸੇ ਦਿੱਤੇ ਸੀ। ਹਾਂਜੀ, ਇਹ ਏਜੰਟ ਮੁਣਾ ਵੀ ਕਰਦਾ ਨਾਲ। ਤੇ ਇਹ ਕਹਿੰਦਾ ਮੈਨੂੰ ਵੀ ਹਫਤੇ ਮਹੀਨੇ ਦਾ ਟਾਈਮ ਦੇ ਦਿਓ, ਮੈਂ ਤੁਹਾਨੂੰ ਮਹੀਨੇ 'ਚ ਭੇਜ ਦਾਂਗਾ। ਤੇ ਮੈਂ ਸਾਊਦੀ ਅਰਬ ਤੋਂ ਆਇਆ ਸੀ, ਮੇਰੇ ਕੋਲ ਰਿਟਰਨ ਟਿਕਟ ਪਈ ਸੀ। ਇਹ ਕਹਿੰਦਾ ਵੀ ਖੜ ਜਾ, ਕੋਈ ਨਹੀਂ, ਤੇਰਾ ਕਰ ਦਿੰਦੇ ਹਾਂ ਹੱਲ, 2 ਮਹੀਨਿਆਂ 'ਚ ਕਰ ਦਿੰਦੇ ਹਾਂ, ਮਹੀਨੇ 'ਚ ਕਰ ਦਿੰਦੇ ਹਾਂ। ਮੈਂ ਉਹ ਮਹੀਨਾ, ਮੇਰੀ ਟਿਕਟ ਵੀ ਆਏ ਅਪ ਡਾਊਨ ਦੀ ਸੀ, ਉਹ ਵੀ ਕੈਂਸਲ ਹੋ ਗਈ ਇਹਦੇ ਲਾਰਿਆਂ 'ਚ। ਇਹਨੇ ਹੁਣ ਮੈਨੂੰ 8 ਮਹੀਨੇ ਕੈਸ਼, ਚੈੱਕ ਤੋੜ ਦਿੱਤੇ ਸੀ।
ਪੈਸੇ ਨਗਦ ਦਿੱਤੇ ਸੀ ਜਾਂ ਚੈੱਕ ਦੇ ਰਾਹੀਂ ਦਿੱਤੇ ਸੀ?
ਹਾਂਜੀ।
ਖਾਤੇ 'ਚ ਪੈਸੇ ਪਏ ਸੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਗੱਲ?
ਇਹਨੂੰ 8 ਮਹੀਨੇ ਹੋ ਗਏ ਜੀ।
ਤੇ ਤੁਹਾਨੂੰ ਕਿਹੜੀ ਕੰਟਰੀ ਤੁਸੀਂ ਦੱਸਿਆ ਕਿ ਕਿੱਥੇ?
ਕੈਨੇਡਾ ਮਜੇ।
ਕੈਨੇਡਾ।
ਹਾਂਜੀ। ਮੈਂ ਦਿਨ ਰਾਤ ਜਾ ਕੇ ਮਿਹਨਤ ਕਰਕੇ ਕਮਾਈ ਹੈ, ਇਹਨੂੰ ਦਿੱਤੀ ਹੈ। ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਮੈਂ ਤੰਗ ਹੋਇਆ ਪਿਆ ਜੀ। ਠੀਕ ਹੈ ਨਾ ਜੀ? ਇਹ ਹੁਣ ਮੈਨੂੰ ਵੀ ਹੁਣ ਵੀ ਆਇਆ ਸੀ, ਹੁਣ ਲਾਰਾ ਲਾ ਰਿਹਾ ਸੀ ਮੈਨੂੰ। ਹੁਣ ਕਹਿੰਦਾ ਵੀ ਚੱਲ ਮੈਂ ਤੇਰੇ ਖਾਤੇ 'ਚ ਪਾਨਾ ਪੈਸੇ।
ਤੁਸੀਂ ਥਾਣੇ ਕੰਪਲੇਂਟ ਨਹੀਂ ਕੀਤੀ?
ਮੈਂ ਥਾਣੇ ਕੰਪਲੇਂਟ ਕਰ ਨਹੀਂ ਸਕਦਾ, ਕਿਉਂਕਿ ਇਹਨੇ ਮੈਨੂੰ ਧਮਕੀ ਪਹਿਲਾਂ ਹੀ ਦੇ ਦਿੱਤੀ ਹੈ। ਕਹਿੰਦਾ ਵੀ ਮੈਨੂੰ ਥਾਣੇ ਵਾਲੇ ਸਾਰੇ ਜਾਣਦੇ ਨੇ, ਮੈਂ ਜੋ ਮਰਜ਼ੀ ਕਰ ਸਕਦਾ, ਮੈਂ ਵਕੀਲ ਆ।
ਨਾਮ ਕੀ ਇਹਨਾਂ ਦਾ?
ਮੇਰਾ ਦਵਿੰਦਰ ਸਿੰਘ ਹੈ ਜੀ। ਹੈਂ? ਓਮਕਾਰ। ਓਮਕਾਰ।
ਇਹ ਤੁਹਾਨੂੰ ਕੌਣ ਲੈ ਕੇ ਆਇਆ ਇਹਨਾਂ ਕੋਲੇ?
ਇਹਨਾਂ ਕੋਲ ਮੇਰਾ ਯਾਰ ਦੋਸਤ ਲੈ ਕੇ ਆਇਆ ਸੀ, ਮੇਰਾ ਗਵਾਂਢੀ ਸੀ। ਇਹਨੇ ਅਖਬਾਰ 'ਚ ਐਡ ਪਾਈ ਸੀ, ਅਖਬਾਰ ਤੋਂ ਦੇਖ ਕੇ ਉਹ ਆਇਆ ਸੀ। ਉਹਨੇ ਪਹਿਲ ਕੈਨੇਡਾ ਦਾ ਜੀ।
ਵੀਜ਼ਾ ਕਾਹਦਾ ਲੈ ਕੇ ਦੇਣਾ? ਕਾਹਦਾ ਵੀਜ਼ਾ ਸੀ ਉਹ? ਵਿਜ਼ਟਰ ਵੀਜ਼ਾ ਸੀਗਾ ਜਾਂ ਕਿਹੜੀ?
ਵਿਜ਼ਟਰ ਵੀਜ਼ਾ, ਪਤਾ ਨਹੀਂ, ਇਹ ਨਹੀਂ ਪਤਾ ਹੁਣ ਮੈਨੂੰ। ਇਹਨੇ ਕਿਹਾ ਸੀ ਮੈਂ ਕੈਨੇਡਾ ਭੇਜਾਂਗਾ।
ਪੈਸੇ ਤੁਹਾਡੇ ਕੋਲ ਲੈ ਲਿਆ?
ਆਪਾਂ ਪੈਸੇ ਲੈ ਲਿਆ 8 ਲੱਖ।
ਤੁਹਾਡਾ ਕੀ ਨਾਮ?
ਅੰਕੁਸ਼ ਚਾਵਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਮਾਣੇ ਦੇ ਜੀ।
ਇੱਥੇ ਬਾਘੇ ਪੁਰਾਣੇ ਕਿਵੇਂ ਆਏ ਤੁਸੀਂ?
ਬਾਘੇ ਪੁਰਾਣੇ ਯਾਰ ਦੋਸਤ ਦਾ ਉਰੇ ਉਹ ਸੀਗਾ ਜੀ, ਏਜੰਟ ਦੇ ਪੈਸੇ ਦਿੱਤੇ ਹੋਏ ਸੀਗੇ, ਤਾਂ ਕਰਕੇ ਆਏ ਸੀਗੇ ਜੀ।
ਅੱਛਾ।
ਹਾਂਜੀ।
ਇਹ ਪੈਸੇ ਇਹਨਾਂ ਨੇ ਕਾਹਦੇ ਦਿੱਤੇ?
ਇਹਨੇ ਕੈਨੇਡਾ ਜਾਣਾ ਸੀਗਾ ਤੇ ਏਜੰਟ ਦੇ ਥਰੂ ਇਹਨਾਂ ਨੇ ਫਾਈਲ ਲਾਈ ਸੀਗੀ। ਉਹ ਕਹਿੰਦੇ ਵੀ ਹੁਣ ਕੰਮ ਤਾਂ ਬਣਦਾ ਨਹੀਂ ਹੈਗਾ, ਤੇ ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਚੈੱਕ ਦੇ ਰਹੇ ਨੇ। ਕਦੀ ਪਹਿਲੇ 5 ਲੱਖ ਦਾ ਦੇਤਾ, ਉਹਦੇ ਸਾਈਨ ਪ੍ਰੋਪਰ ਨਹੀਂ ਸੀਗੇ, ਉਹ ਕਹਿੰਦੇ ਇਹ ਸਾਈਨ ਚੱਲਣਾ ਨਹੀਂ ਹੈਗਾ ਚੈੱਕ 'ਚ, ਤੇ ਅਕਾਊਂਟ ਹੈ ਜਿਹੜਾ ਉਹ ਖਾਲੀ ਨਿਲ ਪਿਆ। ਤੇ ਅਸੀਂ ਫੇਰ ਆਏ ਦੁਬਾਰਾ, 10-15 ਦਿਨ ਪਹਿਲੇ ਆਏ ਆ, ਤੇ ਫੇਰ ਸਾਨੂੰ ਇਹਨਾਂ ਨੇ 2.5-2.5 ਲੱਖ ਦੇ ਦੋ ਚੈੱਕ ਫੇਰ ਦੇਤੇ। ਕਹਿੰਦੇ ਤੁਸੀਂ ਆਹ ਚੈੱਕ ਫੇਰ ਲੈ ਜਾਓ, ਆ ਜਾ ਕੇ ਲਾ ਲਿਓ, ਕਿ ਸ਼ੁੱਕਰਵਾਰ ਲਾ ਲਿਓ। ਜਦੋਂ ਇਹ ਫੋਨ ਕਰਦਾ, ਸ਼ੁੱਕਰਵਾਰ ਲਾ ਲਿਓ, ਸੋਮਵਾਰ ਲਾ ਲਿਓ, ਬਸ ਐਵੇਂ ਲਾਰੇ ਤੇ ਲਾ ਰਹੇ ਨੇ।
ਉਹ ਤੱਕ ਤਾਂ ਕੈਨੇਡਾ ਦੀ ਗੱਲ ਹੀ ਨਹੀਂ ਕੋਈ, ਮੈਂ ਤਾਂ ਇਹਨਾਂ ਦਾ ਕੇਸ ਲੜ ਰਿਹਾ ਜ਼ਮੀਨ ਦਾ।
ਕਿਹੜੀ ਜ਼ਮੀਨ ਦਾ?
ਪਤਾ ਨਹੀਂ ਕਿਹੜੀ।
ਕਿਹੜੀ ਜ਼ਮੀਨ ਦਾ ਕੇਸ ਹੈ?
ਨਹੀਂ, ਜਿਹੜੇ ਤੁਹਾਨੂੰ ਜਿਹੜੇ ਪੈਸੇ, ਜਿਹੜੇ ਚੈੱਕ ਦਿੱਤੇ ਜਾ ਰਹੇ ਆ।
ਕੋਈ ਜ਼ਮੀਨ ਦਾ ਕੇਸ ਨਹੀਂ ਹੈ ਸਰ ਜੀ। ਆ ਚੈੱਕ ਉਹਨਾਂ ਨੇ ਚੈੱਕ ਦਿੱਤੇ ਨੇ, ਸਾਈਨ ਕੀਤੇ ਹੋਏ ਨੇ। ਇਹ ਜ਼ਮੀਨ ਦੇ ਕੇਸ ਤੇ ਇਹਨਾਂ ਨੇ ਚੈੱਕ ਸਾਨੂੰ ਕਾਹਦੇ ਲਈ ਦੇਣੇ ਨੇ? ਆਹ ਦੇਖੋ ਨਾ, ਓਮਕਾਰ ਸਿੰਘ ਦੇ ਚੈੱਕ ਨੇ ਇਹ। ਆਹ 2.5 ਲੱਖ ਦਾ, ਆਹ 2.5 ਲੱਖ ਦਾ, ਠੀਕ ਹੈ ਜੀ, ਤੇ ਆਹ 5 ਲੱਖ ਦਾ। ਇਹਨਾਂ ਨੇ ਸਾਡੇ ਤੋਂ ਜ਼ਮੀਨ ਲੈਣੀ ਹੈ ਜਾਂ ਅਸੀਂ ਵੇਚਣੀ ਹੈ ਇਹਨਾਂ ਨੂੰ? 10 ਲੱਖ ਰੁਪਏ ਦੇ ਇਹਨਾਂ ਨੇ ਚੈੱਕ ਕਾਹਦੇ ਦਿੱਤੇ ਆ ਸਾਨੂੰ? ਜ਼ਮੀਨ ਦਾ ਸਰ ਸਾਡਾ ਕੋਈ ਰੌਲਾ ਨਹੀਂ ਹੈਗਾ, ਸਾਡਾ ਹੈਗਾ ਸਿਰਫ ਇਹਦਾ ਕੈਨੇਡਾ ਜਾਣਾ ਸੀਗਾ, ਉਹਦੇ ਕਰਕੇ ਇਹਨਾਂ ਨੂੰ 8 ਲੱਖ ਰੁਪਏ ਦਿੱਤਾ ਗਿਆ।
ਤੁਸੀਂ ਇਹਨਾਂ ਸੰਪਰਕ ਕਿਵੇਂ ਆਏ ਪਹਿਲਾਂ ਦੱਸੋ ਮਾੜਾ ਜਿਹਾ।
ਇਹਨੇ ਜੀ ਗੁਆਂਢੀ ਆ ਸਾਡਾ ਟਿੰਕੂ ਧੀਮਾਨ, ਉਹਦੇ ਥਰੂ ਇਹਨੇ ਅਖਬਾਰ 'ਚ ਦੇਖਿਆ ਹੋਣਾ ਤੇ ਉਹਦੇ ਥਰੂ ਹੀ ਇਹ ਉਰੇ ਆਇਆ ਸੀਗਾ। ਉਹਦੇ ਥਰੂ ਹੀ ਇਹ ਪੈਸੇ ਉਹ ਦਿੱਤੇ ਗਏ ਨੇ, ਚੈੱਕ ਦੇ ਥਰੂ ਪੈਸੇ ਦਿੱਤੇ ਨੇ, ਕੋਈ ਕੈਸ਼ ਨਹੀਂ, ਕੋਈ ਉਹ ਨਹੀਂ।
ਨਹੀਂ, ਤੁਸੀਂ ਪੈਸੇ ਦੇਣ ਤੋਂ ਪਹਿਲਾਂ ਕੋਈ ਪੇਪਰ ਚੈੱਕ ਕੀਤੇ ਇਹਨਾਂ ਕੋਲੋਂ?
ਇਹਨਾਂ ਤੋਂ ਜੀ ਇਹਨਾਂ ਨੇ ਪਹਿਲੇ ਵੀ ਬੰਦੇ ਭੇਜੇ ਪੁੱਜੇ ਨੇ, ਕਹਿੰਦੇ ਸੀਗੇ ਸਾਨੂੰ ਬਹੁਤ, ਇਹਨਾਂ ਨੇ ਉਹ ਦੱਸਿਆ ਹੈਗਾ, ਜਿਸ ਹਿਸਾਬ ਨਾਲ ਆਪਾਂ ਕਹਿ ਦਿੰਦੇ ਆ ਕਿ ਇੱਕ ਵਿਸ਼ਵਾਸ ਤੋੜਦਾ ਇਹਨਾਂ ਨੇ ਜਮੀ ਉਹ ਕੀਤਾ ਹੈ, ਗਲਾ ਘੋਟਿਆ ਇੱਕ ਤਰ੍ਹਾਂ ਦਾ, ਕਿ ਵਿਸ਼ਵਾਸ ਕਰੇ ਹੀ ਨਾ ਬੰਦਾ ਕਿਸੇ ਤੇ ਵੀ।
ਤੁਸੀਂ ਕੋਈ ਕੰਪਲੇਂਟ ਕੰਪਲੇਂਟ ਨਹੀਂ ਕੀਤੀ ਕੋਈ ਤੁਸੀਂ?
ਕੰਪਲੇਂਟ ਨਹੀਂ ਕੀਤੀ ਜੀ। ਅੱਜ ਵੀ ਅਸੀਂ ਪੈਸੇ ਲੈਣ ਹੀ ਆਏ ਸੀਗੇ। ਸਾਡਾ ਇਹ ਕੋਈ ਉਹ ਨਹੀਂ ਸੀਗਾ ਕਿ ਅਸੀਂ ਉਰੇ ਆ ਕੇ ਹੰਗਾਮਾ ਕਰੀਏ ਜਾਂ ਕੁਝ ਕਰੀਏ। ਸਾਨੂੰ ਇਹ ਸੀ ਕਿ ਸਾਡੇ ਪੈਸੇ ਦਿੱਤੇ ਜਾਣ ਤੇ ਅਸੀਂ ਆਪਣੇ ਘਰ ਚਲੇ ਜਾਈਏ।
ਕੋਈ ਸੁਸਾਈਡ ਵਾਲਾ ਵੀ ਚੱਕਰ ਸੀਗਾ?
ਸੁਸਾਈਡ ਵਾਲਾ ਇਹ ਹੈ ਜੀ, ਅੱਕਿਆ ਫਿਰਦਾ ਜੀ ਇਹ, ਠੀਕ ਹੈ ਜੀ। ਅਗਲੇ ਧਮਕੀਆਂ ਦਿੰਦੇ ਨੇ, ਅਗਲਾ ਕੀ ਕਰੇ ਜੀ? ਇਹ ਗੱਲਬਾਤ ਹੈ।
ਥੋੜਾ ਥੋੜਾ ਅਗਲਾ ਕੰਮ ਕੀ ਹੈ?
ਹੁਣ ਬਸ ਜੀ ਇਹ ਕਹਿ ਰਿਹਾ ਕਿ ਉਹ ਕਹਿੰਦੇ ਨੇ ਘੰਟੇ ਤੱਕ ਪੈਸੇ ਦੇ ਦਿੰਦੇ ਆ, ਅੱਧੇ ਘੰਟੇ ਤੱਕ ਦੇ ਦਿੰਦੇ ਆ। ਹੁਣ ਫੇਰ ਉਹ ਮੁਨੀਮ ਹੈ ਜਿਹੜਾ, ਉਹ ਕਹਿੰਦਾ ਮੈਂ ਆਪਣਾ ਚੈੱਕ ਦੇ ਦਿੰਦਾ। ਮੈਂ ਕਿਹਾ ਉਹਦੇ 'ਚ ਪੈਸੇ ਹੈਗੇ? ਕਹਿੰਦਾ ਪੈਸੇ ਹੈਗੇ ਨੇ, ਸ਼ੁੱਕਰਵਾਰ ਲੱਗੂਗਾ ਉਹ ਚੈੱਕ। ਹੁਣ ਇਹ ਨਹੀਂ ਪਤਾ ਉਹਨਾਂ ਦਾ ਸ਼ੁੱਕਰਵਾਰ ਕਿਹੜਾ ਆਊਗਾ ਤੇ ਕਿਹੜੀ ਤਰੀਕ ਹੋਏਗੀ।
ਉਹ ਬੰਦੇ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਕਹਿੰਦੇ ਵੀ ਸਾਡੇ ਕੋਲੋਂ 8 ਲੱਖ ਰੁਪਈਆ ਲਿਆ ਸੀ ਕੈਨੇਡਾ ਭੇਜਣ ਦਾ, ਇਹ ਸਾਰਾ ਮੈਟਰ ਕੀ ਹੈ?
ਇਹ ਮੈਟਰ ਜੀ ਰਿਟ ਪਾਉਣੀ ਸੀ ਇਹਨਾਂ ਨੇ ਹਾਈ ਕੋਰਟ, ਮੈਟਰ ਰਿਟ ਦਾ ਹੈ। ਇਹਨਾਂ ਨੇ ਫੀਸ ਕੀਤੀ ਸੀ 8 ਲੱਖ ਰੁਪਈਆ, 3 ਲੱਖ ਇਹਨਾਂ ਦਾ ਆਇਆ, ਬਾਕੀ ਰਿਟ ਪਾਉਣ ਤੋਂ ਬਾਅਦ ਦੇਣਾ ਸੀ ਇਹਨਾਂ ਨੇ। ਹੁਣ ਇਹਨਾਂ ਨੇ ਵਕੀਲ ਕੋਈ ਹੋਰ ਕਰ ਲਿਆ ਤੇ ਖੈਰ ਹੁਣ ਮੈਨੂੰ ਕਹਿੰਦੇ ਜਿਹੜੀ ਫੀਸ ਆ ਸਾਡੀ ਉਹ ਮੋੜੋ।
ਰਿਟ ਕਾਹਦੇ ਸੰਬੰਧ ਚ ਪਾਉਣੀ ਸੀ ਇਹਨਾਂ ਨੇ?
ਇਹ ਜ਼ਮੀਨ ਦੇ ਸੰਬੰਧ 'ਚ ਇਹਨਾਂ ਦਾ ਕੋਈ ਝਗੜਾ ਆਪਸੀ।
ਕਿੱਥੇ?
ਪਟਿਆਲੇ ਵੱਲ।
ਪਟਿਆਲੇ ਵੱਲੋਂ ਦਾ ਝਗੜਾ ਇਹਨਾਂ ਦਾ ਸੀ, ਰਿਟ ਤੁਹਾਡੇ ਕੋਲ ਪਾਉਣ ਵਾਸਤੇ ਆਏ?
ਹਾਂ ਹਾਂਜੀ, ਹਾਈ ਕੋਰਟ ਵੀ ਆਪਾਂ ਦੇਖਦੇ ਹਾਂ ਨਾ ਮੈਟਰ ਜੀ।
ਅੱਛਾ।
ਹਾਂ, ਤੇ ਹਾਈ ਕੋਰਟ ਰਿਟ ਨੇ ਪਾਉਣੀ ਸੀ।
ਤੇ ਜਿਹੜੇ ਤੁਸੀਂ ਉਹਨਾਂ ਨੂੰ ਚੈੱਕ ਦੇ ਰਹੇ ਹੋ, ਉਹ ਕਿਉਂ ਦੇ ਰਹੇ ਜੀ, ਕਾਹਦੇ ਦੇ ਰਹੇ ਹੋ?
ਚੈੱਕ ਉਹਨਾਂ ਨੂੰ ਤਾਂ ਦੇ ਰਹੇ ਸੀ, ਇਹਨਾਂ ਨਾਲ ਗੱਲ ਹੋਈ ਸੀ ਵੀ ਜੇ ਮੰਨ ਲਓ ਵੀ ਜੇ ਕਿਤੇ ਕੱਲ ਨੂੰ ਗੱਲਬਾਤ ਮਤਲਬ ਕਿ ਤੁਸੀਂ ਪੈਸੇ, ਇਹਨਾਂ ਨੇ ਸਾਨੂੰ ਵੀ ਦਿੱਤੇ ਚੈੱਕ ਸ਼ੋਰਟੀ ਵਜੋਂ, ਵੀ ਇਹਨੇ ਸ਼ਰਤ ਸਾਨੂੰ ਲਿਖਾਈ ਸੀ ਵੀ ਗਲਤ ਨਾ ਵੀ ਮੈਂ ਭੱਜਦਾ ਨਹੀਂ, ਤੁਹਾਡੇ ਤੋਂ ਹੀ ਕਰਾਉਂਗਾ। ਠੀਕ ਆ ਜੀ। ਇਹ ਬੰਦਾ ਗਿਆ ਭੱਜ, ਚੈੱਕ ਤਾਂ ਉਹਨਾਂ ਨੇ ਬਾਏ ਇਹਨਾਂ ਨੇ ਧਮਕਾ ਕੇ ਮੁੜ ਕੇ ਧਮਕੀਆਂ ਦਿੰਦਾ ਰਿਹਾ, ਮੈਨੂੰ ਚੈੱਕ ਦਿਓ ਸਾਨੂੰ, ਮੈਂ ਐਂ ਕਰ ਲੂੰ, ਮੈਂ ਚਲੋ ਕੀ ਆ, ਚਲੋ ਦਾਂ ਦਿੰਦਾ ਰਿਹਾ, ਭੱਜ ਨੇ ਅੱਜ ਆਹ ਕੰਮ ਕੀਤਾ।
ਨਹੀਂ, ਜਿਹੜੇ ਚੈੱਕ ਤੁਸੀਂ ਉਹ ਉਹਨਾਂ ਦੇ ਦੋ ਤਿੰਨ ਚੈੱਕ ਵਿਖਾਏ, ਉਹ ਕਹਿੰਦੇ ਵੀ ਅਸੀਂ ਚੈੱਕ ਲਾਉਂਦੇ ਸੀ, ਖਾਤਾ ਖਾਲੀ ਹੁੰਦਾ ਸੀ, ਵੀ ਚੈੱਕ ਫਿਰ ਤੁਸੀਂ ਕਿਉਂ ਦੇ ਰਹੇ ਜਦੋਂ ਰੈਟ ਤਾਂ ਬੁਕਿੰਗ ਹੋਈ ਸੀ?
ਉਹ ਚੈੱਕ, ਹਾਂ, ਚੈੱਕ ਤਾਂ ਜੀ ਤਾਂ ਦੇ ਰਿਹਾ, ਧਮਕੀਆਂ ਦਿੰਦਾ ਸੀਗਾ ਮੈਨੂੰ ਡੇਲੀ ਵੀ ਮੈਂ ਕਹਿੰਦਾ ਮਰਨਾ ਤੁਹਾਡੇ ਬਾਹਰ ਚ ਆ ਕੇ, ਵੀ ਤੁਸੀਂ ਪੈਸੇ ਮੋੜੋ ਸਾਡੇ ਵਕਾਲਤ ਦੇ ਜਿਹੜੇ ਤੁਸੀਂ ਰਿਟ ਪਾਉਂਦੇ ਲਏ ਵਿੱਚੋਂ।
ਕਾਹਦੇ ਕਾਹਦੇ ਕਾਹਤੋਂ ਕੰਮ ਦਿੰਦੇ ਕਿਉਂ? ਜਿਹੜੇ ਤੁਸੀਂ ਚੈੱਕ ਦਿੱਤੇ ਇੱਕ 5 ਲੱਖ ਦਾ ਦਿੱਤਾ ਚੈੱਕ, ਉਹ ਫਿਰ 5-5 ਲੱਖ ਦੇ ਚੈੱਕ ਇੱਕ ਪਾਸੇ ਤੁਸੀਂ ਕਹਿੰਦੇ 3 ਲੱਖ ਤੁਹਾਡੇ ਕੋਲ ਆਇਆ, ਬਾਕੀ ਰਹਿੰਦੇ ਸੀ ਫਿਰ।
ਹਾਂ, ਦਿੱਤਾ, ਹਾਂ। ਬਾਕੀ ਵੀ ਪੇਮੈਂਟ ਤਕਰੀਬਨ ਆਈ ਪਈ ਇਹਦੀ, ਪਹਿਲਾਂ 3 ਲੱਖ ਦੇ ਗਿਆ ਸੀ ਇਹ।
ਬਾਕੀ ਸਾਰੇ ਤੁਹਾਡੇ ਕੋਲ ਆਏ ਹੋਏ ਆ?
ਹਾਂ।
ਮਤਲਬ 8 ਲੱਖ ਰੁਪਈਆ ਤੁਹਾਡੇ ਕੋਲ ਆਇਆ ਵਾ?
ਹਾਂ, ਮਤਲਬ ਕਿ ਸਾਡੀ ਫੀਸ ਆ ਨਾ ਜੀ ਵਕੀਲਾਂ ਦੀ ਰਿਫੰਡੇਬਲ ਨਹੀਂ ਹੁੰਦੀ ਗੀ, ਇਹ ਵਕਾਲਤਨਾਮੇ 'ਚ ਸਾਡਾ ਲਿਖਿਆ ਹੁੰਦਾ।
ਨਹੀਂ ਨਹੀਂ, ਚਲੋ ਉਹ ਤਾਂ ਠੀਕ ਹੈ ਤੁਹਾਡੀ ਗੱਲ, ਮਤਲਬ ਵੀ 8 ਲੱਖ ਰੁਪਏ ਤੁਹਾਡੇ ਕੋਲ ਪੂਰੀ ਫੀਸ ਆ ਗਈ?
ਹਾਂ, ਤਕਰੀਬਨ ਆ ਗਈ, ਬਾਕੀ ਆਪਣੇ ਕਲਰਕ ਸਾਹਿਬ ਨੂੰ ਪਤਾ ਇਹ ਹਿਸਾਬ ਤੌਰ ਤੇ।
ਤੇ ਤੁਹਾਡੀ ਤੁਹਾਡੀ ਜਿਹੜੀ ਰੈਟ ਤਿਆਰ ਆ ਜਿਹੜੀ ਪਾਉਣ ਵਾਲੀ ਹੈ?
ਨਹੀਂ, ਰਿਟ ਤਿਆਰ ਕਰਨੀ ਨੇ ਕੋਈ ਨਾ ਹੀ ਨਹੀਂ ਦਿੱਤਾ, ਮੁੜ ਕੇ ਪੈਸੇ ਤਿਆਰ ਹੀ ਨਹੀਂ ਕੀਤੀ।
ਨਹੀਂ, ਜਦੋਂ ਸਟਾਰਟਿੰਗ ਤੁਸੀਂ 3 ਲੱਖ ਰੁਪਏ ਲਿਆ ਸੀ, ਡਾਕੂਮੈਂਟ ਤਾਂ ਦਿੱਤੇ ਹੋਣੇ ਤੁਹਾਨੂੰ ਉਹਨਾਂ ਨੇ?
ਹਾਂ, ਡਾਕੂਮੈਂਟ ਦਿੱਤੇ ਸੀਗੇ, ਪਰ ਬਾਅਦ ਚ ਇਹ ਮੇਰੇ ਕੋਲੇ ਫੀਸ ਮੰਗਣ ਲੱਗ ਗਏ, ਕਹਿੰਦੇ ਅਸੀਂ ਵਕੀਲ ਹੋਰ ਕਰਨਾ ਪਿਆ।
ਕਦੋਂ ਦੀ ਗੱਲ ਹੈ ਵੈਸੇ ਇਹ?
ਇਹ ਹੋਊਗੀ ਸਾਲ ਕੁ ਦੀ ਗੱਲ।
ਸਾਲ ਹੋ ਗਿਆ। ਇਹ ਕੈਨੇਡਾ ਵਾਲਾ ਮਸਲਾ ਮੈਟਰ ਕੀ ਹੈ ਫਿਰ? ਉਹ ਕਹਿੰਦੇ ਵੀ ਤੁਸੀਂ
ਕੈਨੇਡਾ ਜੀ ਹੁਣ ਆਏ ਆ ਵੀ ਕਲਾਇੰਟ ਨੂੰ ਦੇ ਪੈਸੇ ਹੋਰ ਤਰੀਕੇ ਨਾਲ ਨਿਕਲਣੇ ਨਹੀਂ, ਆਹ ਬਹਾਨਾ ਬਣਾ ਲਈਏ, ਕਿਉਂਕਿ ਵਕਾਲਤ ਦੇ ਰੂਪ ਵਿੱਚ ਤੁਸੀਂ ਪੈਸੇ ਤੋਂ ਰਿਫੰਡ ਲੈ ਹੀ ਨਹੀਂ ਸਕਦੇ ਕਾਨੂੰਨ ਦੇ ਮੁਤਾਬਕ।
ਠੀਕ ਹੈ। ਇਹ ਤੁਸੀਂ ਕੰਮ ਹੀ ਕਰਦੇ ਸੀ ਜੀ ਇਹਦਾ?
ਉਧਰਲੇ, ਹਾਂ, ਨਹੀਂ, ਮੈਂ ਨਹੀਂ ਕਰਦਾ।
ਕੋਈ ਹੋਰ ਕੋਈ ਆਪਣੀ ਗੱਲਬਾਤ ਰੱਖਣੀ ਚਾਹੁੰਦੇ ਤੁਸੀਂ?
ਨਹੀਂ, ਕੁਛ ਨਹੀਂ ਜੀ, ਤਾਂ ਐਵੇਂ ਕਿਸੇ ਦੀ ਜਿਵੇਂ ਨਾ ਬਦਨਾਮ ਕਰਨ ਦੀ ਸਾਜ਼ਿਸ਼ ਹੁੰਦੀ ਹੈ ਕਿਸੇ ਦੀ, ਵੀ ਆਪਣੀ ਜਿਵੇਂ ਰੈਪੂਟੇਸ਼ਨ ਆ ਸਾਡੇ ਵਿਰੋਧੀਆਂ ਦੀ ਹੋ ਸਕਦੀ ਹੈ, ਪਰ ਆਪਣਾ ਇਸ ਚੀਜ਼ ਤੇ ਮੈਂ ਇਹ ਕਹਿੰਦਾ ਵੀ ਜੋ ਚੱਲਣਾ ਕਾਨੂੰਨ ਦੇ ਮੁਤਾਬਕ ਚੱਲੋ, ਇਹ ਕਿਹੜਾ ਤਰੀਕਾ ਹੋ ਗਿਆ ਤੁਹਾਡਾ?
ਠੀਕ ਹੈ, ਠੀਕ ਠੀਕ ਹੈ,
ਹਾਂਜੀ, ਉਹ 'ਤੇ ਮੈਂ ਜਵਾਬ ਦੇ ਦੂੰਗਾ, ਕੰਪਲੇਂਟ ਪਾਓ ਆਪਦੀ, ਪੁਲਿਸ ਕੋਲ ਜਾਓ।
ਠੀਕ ਹੈ।